ਉਹ ਕੰਮ ਦਾ ਗੁੱਸਾ ਕੱਢੀ ਤੂੰ ਮੇਰੇ ਭਰਾ ਤੇ ਜਾਨੀ ਆ।
ਪੁੱਤ, ਇਹ ਜੀ ਨਾ ਉਹ ਆ ਗਈ ਹੈ ਬਹੂ।
ਹਾਂ।
ਤੇ ਉਹੀ ਜੀ ਕਾਲੇ ਨੂੰ ਆਪਾਂ ਲੈਣੀ ਹੈ।
ਲੈ ਬੇਬੇ, ਤੂੰ ਫਿਕਰ ਨਾ ਕਰ।
ਹਾਂ।
ਮੈਂ ਆਪਦੀ ਸਾਲੀ ਦਾ ਹੀ ਲੈ ਆਉਂਗਾ।
ਅੱਛਾ ਪੁੱਤ।
ਅੱਛਾ, ਹੁਣ ਤੂੰ ਵੀ ਭਾਬੀ ਦੇ ਪਿੱਛੇ ਲੱਗ ਗਿਆ ਬਾਈ। ਇੱਕ ਚਾਹ ਦੇ ਕੱਪ ਪਿੱਛੇ ਹੁਣ ਤੁਸੀਂ ਮੇਰੇ ਯਾਰਾਂ ਦੋਸਤਾਂ ਨੂੰ ਬਦਨਾਮ ਕਰੀ ਜਾਂਦੇ ਹੋ।
ਜੋਦੇ, ਤੂੰ ਮੇਰਾ ਹੱਥ ਛੱਡ, ਮੇਰਾ ਹੱਥ ਛੱਡ। ਲੈ, ਝਾੜੂ ਵੀ ਲਾਈ ਦਿੰਨੀ ਆ। ਉਧਰ ਮੈਨੂੰ ਲੱਗਦਾ ਬੀਬੀ ਨੇ ਵੀ ਰੋਟੀ ਖਾ ਲਈ, ਭਾਂਡੇ ਵੀ ਚੱਕ ਲਿਆ ਮਾਂ। ਗੱਗਾ ਗਾ ਉਹ ਨਹੀਂ ਹਜੇ ਤੱਕ ਮੁੜਿਆ। ਜਦ ਨੂੰ ਸਾਰਾ ਕੰਮ ਨਿਬੜ ਜਾਂਦਾ, ਫੇਰ ਆ ਕੇ ਆਪਦਾ ਗਾਹ ਪਾ ਦੇਣਾਗਾ ਵੀ ਮੈਨੂੰ ਰੋਟੀ ਲਿਆ ਦੇ, ਪਾਣੀ ਲਿਆ ਦੇ। ਉਹਦੇ ਇਹ ਨਹੀਂ ਕੰਜਰਖਾਨੇ ਮੁੱਕਦੇ।
ਕਿਰਨਾ ਪੁੱਤ, ਭਾਂਡੇ ਲੈ ਜਾ, ਰੋਟੀ ਖਾ ਲੈ ਜਾ, ਲੈ ਜਾ ਪੁੱਤ।
ਆ ਗਈ ਬੀਬੀ, ਆ ਗਈ। ਬੀਬੀ, ਖਾ ਲਈ ਰੋਟੀ?
ਹਾਂ, ਖਾ ਲਈ ਪੁੱਤ, ਚਾਹ ਕਰ ਲਿਆ।
ਚਾਹ ਤਾਂ ਮੈਂ ਤੈਨੂੰ ਬਣਾ ਦਿੰਨੀ ਆ।
ਹਾਂ।
ਮੈਂ ਝਾੜੂ ਲਾਉਂਦੀ ਸੀਗੀ, ਪਹਿਲਾਂ ਝਾੜੂ ਕੱਢਦਾ, ਫਿਰ ਚਾਹ ਬਣਾ ਦੂੰਗੀ।
ਚੰਗਾ।
ਹੋਰ ਦਾਲ ਵਧੀਆ ਬਣੀ ਸੀ?
ਹਾਂ, ਦਾਲ ਵਧੀਆ।
ਨੂਣ ਨਾਣ ਤਾਂ ਨਹੀਂ ਸੀ ਘੱਟ?
ਨਾ, ਕੱਟ ਨਹੀਂ।
ਚੱਲ ਠੀਕ ਆ, ਕੋਈ ਨਾ, ਤੂੰ ਇੱਥੇ ਧੁੱਪੇ ਬਹਿ ਜਾ, ਬਣਾ ਦਿੰਨੀ ਆ ਮੈਂ ਚਾਹ।
ਕੋਈ ਕੋਈ ਨੀ।
ਬੀਬੀ ਨੂੰ ਚਾਹ ਤਾਂ ਬਣਾਤੀ, ਨਾਲੇ ਚਾਹ ਦੇ ਦਿੰਨੀ ਆ, ਨਾਲੇ ਦਵਾਈ ਖਾ ਲੂਗੀ। ਲੈ, ਦਵਾਈ ਵੀ ਦੇਈ ਦਿੰਨੀ ਆ ਬੀਬੀ ਨੂੰ ਕੱਢ ਕੇ। ਬੀਬੀ, ਆ ਲੈ ਪਾਣੀ ਦਾ ਗਲਾਸ।
ਹਾਂ। ਅੱਛਾ।
ਤੇ ਆ ਲੈ ਨਾਲੇ ਤੇਰੀ ਦਵਾਈ।
ਅੱਛਾ।
ਲੈ ਲਈ ਬੀਬੀ?
ਹਾਂ, ਲੈ ਲਈ ਪੁੱਤ।
ਆ ਲੈ, ਚਾਹ ਪੀ ਲੈ।
ਲੈ ਪੁੱਤ, ਜਿਉਂਦੀ ਬਾਹਰ ਦੀ ਰਹਿ ਪੁੱਤ।
ਲੈ ਬੀਬੀ, ਮੇਰੀ ਗੱਲ ਸੁਣ ਲੈ।
ਹੂੰ।
ਹੁਣ ਤੂੰ ਨਾ ਸੌਲ ਜੇ ਉੱਤੇ ਲੈ ਲਿਆ ਕਰ, ਪੱਛੋਂ ਜੀ ਚੱਲਦੀ ਆਗੀ, ਹੋਰ ਨਾ ਠੰਡ ਲੱਗ ਜਾਵੇ।
ਹਾਂ, ਠੰਡ ਹਾਂ, ਠੰਡ ਹੈ ਪੁੱਤ।
ਨਾਲੇ ਤੈਨੂੰ ਪਤਾ ਤਾਂ ਹੈਗਾ ਵੀ ਠੰਡ ਨਾ ਆਉਂਦੀ ਜਾਂਦੀ ਹੋਈ ਮਾਰ ਕਰਦੀ ਹੈਗੀ।
ਹਾਂ, ਜਿਉਂਦੀ ਬਾਹਰ ਦੀ ਰਹਿ ਪੁੱਤ। ਹੈਂ, ਹਾਂ, ਗੋਲੀ ਵੀ ਲੈ ਲਈ, ਚਾਹ ਵੀ ਪੀ।
ਕੋਈ ਨਾ ਬੀਬੀ, ਕੋਈ ਨਾ। ਜੇ ਕੋਈ ਹੋਰ ਚੀਜ਼ ਦੀ ਲੋੜ ਹੋ, ਮੈਨੂੰ ਬਾਜ ਮਾਰਦੀ।
ਚੰਗਾ ਪੁੱਤ, ਚੰਗਾ।
ਹਾਂਜੀ।
ਚੰਗਾ।
ਉਹਦਾ ਨਹੀਂ ਪਤਾ, ਉਹ ਤਾਂ ਜਿੱਥੇ ਜਾਂਦਾ ਨਾ ਉੱਥੇ ਹੀ ਜਾ ਕੇ ਬਹਿ ਜਾਂਦਾ। ਮੈਨੂੰ ਹੀ ਕੱਖ ਪਾਉਣੇ ਪੈਣਗੇ। ਉਹ ਤਾਂ ਵਿਚਾਰੀਆਂ ਬਾਂ ਬਾਂ ਕਰਦੀਆਂ ਨੇਗੀਆਂ, ਉਹਨਾਂ ਦਾ ਕਿਹੜਾ ਫਿਕਰ ਹੈਗਾ। ਸਵੇਰੇ ਨਿਕਲ ਜਾਂਦਾ, ਸ਼ਾਮ ਨੂੰ ਆ ਜਾਊਗਾ ਜਦੋਂ ਲੰਗਰ ਝੁਲਸਣਾ ਹੁੰਦਾ ਉਹਨੇ। ਕੀ ਕਰਾਂ, ਆਹ ਛੋਟੜਾ ਗਾ, ਉਹ ਨਹੀਂ ਘਰੇ ਵੜਦਾ ਹੈਗਾ।
ਕਿਰਨਾ, ਤੂੰ ਕਿਉਂ ਪਾਈ ਜਾਨੀ ਐ? ਤੈਨੂੰ ਤਾਂ ਮੈਂ ਹੋਰ ਪਰੀ ਬਣਾ ਕੇ ਰੱਖਿਆ ਹੋਇਆ ਹੈਗਾ ਘਰੇ।
ਲੈ। ਆਹੋ, ਪਤਾ ਮੈਨੂੰ ਹੂਰ ਪਰੀ ਦਾ।
ਪਰ ਮੈਂ ਤੇਰੇ ਤੋਂ ਪੱਠੇ ਥੋੜੀ ਪਵਾਉਂਗਾ।
ਤੂੰ ਤੂੰ ਤਾਂ ਸਵੇਰੇ ਨਿਕਲ ਜਾਨਾ, ਤੈਨੂੰ ਤਾਂ ਘਰ ਦਾ ਕੋਈ ਫਿਕਰ ਨਹੀਂ ਵੀ ਆਹ ਡੰਗਰਾਂ ਨੂੰ ਵੀ ਦੇਖਣਾ ਹੁੰਦਾ। ਉਹ ਵਿਚਾਰੀਆਂ ਦੇਖ ਲੈ ਕਿਵੇਂ ਝਾਕਦੀਆਂ ਨੇਗੀਆਂ।
ਉਹ ਖੇਤ ਵੱਟ ਦੇਖਣ ਆਏ ਸੀਗੇ, ਚਿੜਾ ਸਰਪੰਚ ਆਏ ਸੀ ਨਾਲ। ਉਹ ਕਹਿੰਦਾ ਤੂੰ ਸਾਰੀ ਵੱਟ ਵੱਢਤੀ।
ਅੱਛਾ।
ਮੈਂ ਕਿਹਾ ਮੈਂ ਕਿੱਥੇ ਵੱਟ ਵੱਢਤੀ ਯਾਰ, ਮੈਂ ਕਿਹਾ ਵੱਢੀ ਤਾਂ ਇਹਨਾਂ ਨੇ ਆ। ਉਹ ਕਹਿੰਦਾ ਨਹੀਂ ਤੂੰ ਵੱਢੀ ਐ। ਐ ਉੱਥੇ ਟਾਈਮ ਲੱਗ ਗਿਆ ਮੈਨੂੰ।
ਭਾਈ ਉਹਨਾਂ ਦਾ ਤਾਂ ਸਰਿਆ ਪਿਆਗਾ, ਉਹ ਤਾਂ ਉਹੀ ਰੌਲਾ ਪਾਈ ਜਾਂਦੇ ਹੁੰਦੇ ਨੇਗੇ। ਤਾਂ ਹੀ ਤੈਨੂੰ ਮੈਂ ਕਹਿੰਦੀ ਹੁੰਨੀ ਆ, ਆ ਲੋਕਾਂ ਕੋਲੇ ਘੱਟ ਖੜ ਬੈਠ ਜਾਇਆ ਕਰ, ਖੇਤ ਗੇੜਾ ਮਾਰਿਆ ਆ ਕਰ।
ਹੁਣ ਖੇਤ ਹੀ ਆਇਆ ਤਾਂ ਹੀ ਤਾਂ ਉਹ ਕਹਿੰਦੇ ਨੇ ਮੈਨੂੰ ਵੱਟ ਵੱਢੀ ਜਾਂਦੇ ਹੋ। ਜੇ ਖੇਤ ਜਾਂਦੇ ਤਾਂ ਹੀ ਅਗਲਾ ਕਹਿੰਦਾ।
ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਆ ਛੋਟੇ ਵੱਲ ਵੀ ਦੇਖ ਲਿਆ ਕਰ।
ਹੂੰ।
ਉਹ ਤਾਂ ਜੇ ਘਰੇ ਆ ਜਾਊਗਾ, ਇੱਕ ਡਿਫਾਲਟਰ ਜਿਹਾ ਉਹਦਾ ਹੈਗਾ ਆੜੀ ਜਿਹਾ ਜਿਹਨੂੰ ਲਈ ਆਉਂਦਾ ਹੁੰਦਾ ਇੱਥੇ।
ਕਾਲੇ ਦਾ ਦੋਸਤ।
ਆਹੋ।
ਹਾਂ।
ਹਾਂ, ਉਹ ਦੇਖ ਲੈ, ਮੈਂ ਤਾਂ ਤੁਹਾਨੂੰ ਨਾ ਦੱਸਦੀ ਨਹੀਂ ਹੈਗੀ ਡਰਦੀ।
ਕਿਉਂ, ਕੀ ਗਿਆ?
ਮੈਨੂੰ ਉਹ ਚੰਗਾ ਨਹੀਂ ਲੱਗਦਾ ਹੈਗਾ।
ਉਹ ਕੰਮ ਦਾ ਗੁੱਸਾ ਕੱਢੀ ਤੂੰ ਮੇਰੇ ਭਰਾ ਤੇ ਜਾਨੀ ਐ।
ਚੱਲ ਠੀਕ ਆ, ਠੀਕ ਆ, ਹੁਣ ਬਾਹਲੇ ਲੇਲੇ ਪੇਪੇ ਜੇ ਨਾ ਹੋ, ਆ ਪਸ਼ੂਆਂ ਨੂੰ ਪਾ ਦੇ।
ਹੂੰ। ਚੱਲ ਜਾ ਤੂੰ, ਮੈਂ ਪਾ ਦਿੰਦਾ ਇਹਦਾ।
ਜਾਨੀ ਆ ਮੈਂ। ਚੱਲ ਠੀਕ ਆ, ਆ ਜੀ ਪਾ ਕੇ, ਨਾਲੇ ਚਾਹ ਬਣੀ ਪਈ ਆ, ਚਾਹ ਪੀ ਲਈ।
ਕੋਈ ਨਾ ਕੋਈ ਨਾ ਕੋਈ ਨਾ, ਬਸ ਪਾ ਕੇ ਮੈਂ ਹੁਣ ਆ ਜਾਣਾ, ਦੋ ਟੋਕਰੇ ਨੇ।
ਠੀਕ ਆ। ਆ ਜਾ, ਆ ਜਾ।
ਮੇਰੀ ਖੰਡ ਨੇ ਤਾਂ ਲੈ ਉਹੀ ਗੁੱਸਾ ਕਰ ਲਿਆ। ਕੱਖ ਪਾਉਣਾ ਤਾਂ ਮੇਰੇ ਭੈਣ ਖੱਬੇ ਹੱਥ ਦਾ ਕੰਮ ਹੈ, ਇਹ ਤਾਂ ਉਹੀ ਲੱਗ ਜਾਂਦੀ ਹੈ ਬਸ ਮਾੜਾ ਜਿਹਾ ਬੋਲਣ। ਹੋ ਬੇਬੇ ਠੀਕ ਹੈ?
ਹਾਂ, ਠੀਕ ਆ ਪੁੱਤ।
ਪੀ ਲਿਆ ਚਾਹ ਪਾਣੀ?
ਹਾਂ, ਰੋਟੀ ਟੁੱਕ ਖਾ ਲਿਆ।
ਸਾਰਾ ਖਾ ਲਿਆ?
ਹਾਂ। ਤੇ ਹਾਂ, ਗੋਲੀ ਵੀ ਦੇ।
ਚੱਲ ਵਧੀਆ। ਗੋਲੀ ਬਲੱਡ ਦੀ ਦੇਗੀ ਤੈਨੂੰ?
ਹਾਂ ਹਾਂ।
ਚੱਲ ਵਧੀਆ।
ਪੁੱਤ, ਮੇਰੀ ਤਾਂ ਨੂੰਹ ਬਹੁਤ ਸਿਆਣੀ।
ਅੱਛਾ।
ਹਾਂ, ਰੋਟੀ ਟੁੱਕ ਵਧੀਆ ਬਣਾ।
ਐ ਤਾਂ ਮੈਨੂੰ ਬੇਬੇ ਮਾਣ ਐ ਕਿਰਨ ਤੇ ਵੀ ਤੈਨੂੰ ਰੋਟੀ ਪਾਣੀ ਵਧੀਆ ਦਿੰਦੀ ਐ।
ਹਾਂ ਹਾਂ। ਤੇ ਹਾਂ ਹਾਂ, ਕਿਰਨਾਂ ਤਾਂ ਨਾ ਇਹ ਜੀ ਘਰ ਘਰ ਆਉਣ, ਘਰ ਘਰ ਆਉਣ।
ਹਾਂ ਹਾਂ, ਆਪਾਂ ਤਾਂ ਰੱਬ ਤੋਂ ਵਧੀਆ ਸ਼ੁਕਰ ਕਰਦੇ ਆਂ, ਰੱਬਾ ਤੂੰ ਸਾਡੀ ਵਧੀਆ ਸੁਣੀ ਐ।
ਹਾਂ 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 ਹਾਂ
ਨਹੀਂ ਬੇਬੇ, ਅੱਜ ਕੱਲ ਦੇ ਸਮਾਂ ਮਾੜਾ ਹੈਗਾ, ਅੱਜ ਕੱਲ ਤਾਂ ਬਾਹਰ ਕੱਢ ਦਿੰਦੀਆਂ ਨੇ, ਹਨਾ?
ਹਾਂ ਮਾੜ ਹਾਂ ਮਾ ਹਾਂ, ਤਾਂ ਹੀ ਤਾਂ ਕਹਿੰਦੇ ਹਾਂ, ਕਿਰਨਾਂ ਤਾਂ ਬਹੁਤ ਸਿਆਣੀ ਪੁੱਤ। ਇਹ ਜੀ ਨਾ ਉਹ ਆਈ ਹੈ ਬਹੂ, ਤੇ ਉਹੀ ਜੀ ਕਾਲੇ ਨੂੰ ਆਪਾਂ ਲੈਣੀ ਹੈ।
ਹਾਂ। ਲੈ ਬੇਬੇ ਤੂੰ ਫਿਕਰ ਨਾ ਕਰ, ਮੈਂ ਆਪਦੀ ਸਾਲੀ ਦਾ ਹੀ ਲੈ ਆਉਂਗਾ।
ਤੇ ਹਾਂ। ਅੱਛਾ ਪੁੱਤ।
ਹਾਂ, ਉਹਦੇ ਕੋਲੋਂ ਤਾਂ ਬੇਟੈਨਸ਼ਨ ਹੋ ਜਾ।
ਹਾਂ, ਤੇ ਹਾਂ, ਉਹੀ ਜੀ ਆ ਗਈ।
ਹਾਂ, ਇਹ ਜਮਾ ਇਹਦੇ ਵਰਗੋ ਹੀ ਲਿਆਵਾਂਗੇ ਆਪਾਂ।
ਹਾਂ, ਕਿਰਨਾਂ ਬਹੁਤ ਸਿਆਣੀ।
ਹਾਂ ਚੱਲ ਠੀਕ ਹੈ ਫਿਰ ਬੇਬੇ, ਕਰ ਆਰਾਮ ਤੂੰ।
ਚੰਗਾ। ਚੰਗਾ।
ਲੈ, ਪਾਣੀ ਵੀ ਗਰਮ ਧਾਰੀ ਦੰਨੀ ਆ, ਬੀਬੀ ਨਹਾ ਲੂਗੀ ਵਿਚਾਰੀ।
ਹੋਰ ਕਿਰਨਾ, ਕੀ ਕਰੀ ਜਾਨੀ ਐ?
ਕੁਛ ਨਹੀਂ ਕਰਦੀ ਜੀ, ਤੁਸੀਂ ਦੱਸੋ, ਬਾਹਲਾ ਹੀ ਖੁਸ਼ ਹੋਏ ਪਏ ਹੋਗੇ।
ਹਾਂ, ਉਹ ਮੈਂ ਤਾਂ ਆਉਂਦਾ ਹੋਇਆ ਬੇਬੇ ਕੋਲ ਬਹਿ ਗਿਆ ਸੀਗਾ।
ਅੱਛਾ।
ਹਾਂ, ਬੇਬੇ ਕਹਿੰਦੀ ਵੀ ਮੈਨੂੰ ਵੱਡ ਵੱਡ ਫਿਕਰ ਖਾਈ ਜਾਂਦਾ ਕਾਲੇ ਦਾ, ਵੀ ਉਹਨੂੰ ਕੋਈ ਰਿਸ਼ਤਾ ਰੁਸ਼ਤਾ ਹੋ ਜੇ।
ਮੈਂ ਤਾਂ ਲਾਡੋ ਤੇਰੀਆਂ ਤੈਨੂੰ ਐਂ ਕਹਿਣਾ, ਬੇਬੇ ਤਾਂ ਤੇਰੀਆਂ ਬਾਹਲੀਆਂ ਸਿਫਤਾਂ ਕਰਦੀ ਐ।
ਲੈ
ਹਾਂ, ਬੇਬੇ ਤਾਂ ਐਂ ਕਹਿੰਦੀ ਐ ਵੀ ਹੇ ਪ੍ਰਮਾਤਮਾ, ਇਹੋ ਜਿਹੀ ਨੂੰਹ ਨਾ ਘਰ ਘਰ ਦੇਈ।
ਲਓ ਜੀ, ਮੈਂ ਵੀ ਨਾ ਬੀਬੀ ਨੂੰ ਕੋਈ ਕਮੀ ਨਹੀਂ ਛੱਡਦੀ ਹੈਗੀ, ਪੁੱਛ ਕੇ ਦੇਖ ਲਿਓ। ਬੋਲਦੇ ਉਹ ਬਾਹਰ ਚ ਨੇ, ਪਹਿਲਾਂ ਹਾਜ਼ਰ ਕਰ ਦਿੰਨੀ ਆ ਉਹਨਾਂ ਨੂੰ। ਹੁਣ ਮੈਂ ਸੋਚਿਆ ਸੀ, ਮੈਂ ਕਿਹਾ ਠੰਡ ਜੀ ਹੋ ਗਈ, ਵਿਚਾਰੀ ਨਹਾ ਲੂਗੀ ਗਰਮ ਪਾਣੀ ਨਾਲ ਆ, ਤਾਂ ਹੀ ਤੱਤਾ ਪਾਣੀ ਕਰਦੀ ਸੀ।
ਕਿਰਨਾ, ਤਾਂ ਹੀ ਤਾਂ ਫਿਰ ਬੇਬੇ ਤੇਰੀਆਂ ਸਿਫਤਾਂ ਕਰਦੀ ਐ, ਹਨਾ?
ਉਹ ਤਾਂ ਮੈਨੂੰ ਪਤਾ ਹੀ ਆ।
ਹਾਂ, ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ।
ਇੱਕ ਨਾ ਕਹੋ ਜੀ, ਤੁਸੀਂ ਦਸ ਕਹੋ।
ਉਹ ਦਸ ਵੀ ਕਹਿ ਦਾਂਗੇ ਜਦੋਂ ਕਹਿਣ ਦਾ ਸਮਾਂ ਆਇਆ।
ਹੂੰ
ਤੇ ਇੱਕ ਮੈਂ ਤੈਨੂੰ ਗੱਲ ਐ ਕਹਿਣਾ, ਬੇਬੇ ਦਾ ਫਿਕਰ ਆਪਾਂ ਮੁਕਾਈਏ, ਆਪਾਂ ਤੇਰੀ ਛੋਟੀ ਭੈਣ ਦਾ ਜੱਸੀ ਦਾ ਰਿਸ਼ਤਾ ਕਰਾਈਏ ਕਾਲੇ ਨੂੰ।
ਹੂੰ ਅੱਛਾ, ਬੇਬੇ ਐਂ ਕਹਿੰਦੀ ਹੋਗੀ ਵੀ ਆਪਦੀ ਸਾਲੀ ਦਾ ਰਿਸ਼ਤਾ ਕਰਾ ਦੇ, ਹਨਾ?
ਹਾਂ, ਹੁਣ ਬੇਬੇ ਦੇ ਮਨ 'ਚ ਤਾਂ ਚੱਲਦਾ ਹੀ ਐ, ਆਪਾਂ ਸਮਝ ਹੀ ਜਾਂਦੇ ਆ।
ਹਾਂਜੀ ਹਾਂਜੀ, ਸੱਚੀ ਗੱਲ ਆ, ਸਿਆਣੇ ਬੰਦੇ ਨੂੰ ਫਿਕਰ ਹੁੰਦਾ ਹੀ ਹੈਗਾ ਵੀ ਚੱਲ ਕੋਈ ਨਾ, ਹੁਣ ਉਹੀ ਆ ਰਹਿ ਗਿਆ, ਉਹ ਵੀ ਆਪਣੇ ਬਰਾਬਰ ਹੋ ਜਾਵੇ ਭਾਈ, ਆਪਾਂ ਤਾਂ ਆਪ ਕਹਿੰਦੇ ਆਂਗੇ।
ਹੁੰਦਾ ਹੀ ਐ। ਨਾਲੇ ਫਿਰ ਕਿਰਨਾ, ਦੋਨੇ ਭੈਣਾਂ ਇੱਕ ਥਾਂ ਇਕੱਠੀਆਂ ਹੋ ਜਾਊਗੀਆਂ।
ਚੱਲ ਕੋਈ ਨਾ, ਦੇਖ ਲਾਂਗੇ।
ਲੈ ਭਾਬੀ, ਦੋਨੇ ਨੇ ਗੱਲਾਂ ਮਾਰਨ ਲੱਗੇ ਪਏ ਆ।
ਲੈ ਵੇ ਦਿਉਰਾ, ਹੋਰ ਤੇਰੇ ਬਾਈ ਨਾਲ ਹੀ ਗੱਲਾਂ ਮਾਰਨੀਆਂ ਨੇ ਮੈਂ, ਹੋਰ ਕਿਹਦੇ ਨਾਲ ਮਾਰਨੀਆਂ ਨੇ?
ਭਾਬੀ ਮੈਨੂੰ ਮੈਨੂੰ ਵੀ ਪਾ ਦੇ ਰੋਟੀ, ਭੁੱਖ ਬਹੁਤ ਲੱਗੀ ਹੈ।
ਵੇ ਰੋਟੀ ਤਾਂ ਤੈਨੂੰ ਮੈਂ ਪਾ ਦਿੰਨੀ ਆ, ਤੂੰ ਤਾਂ ਸਾਰਾ ਦਿਨ ਨਾ ਘਰੋਂ ਪਤਾ ਨਹੀਂ ਕਿੱਥੇ ਗਾਇਬ ਰਹਿਣਾ, ਘਰੇ ਤਾਂ ਤੂੰ ਵੜਦਾ ਹੀ ਨਹੀਂ, ਟਾਈਮ ਨਾਲ ਰੋਟੀ ਪਾਣੀ ਖਾ ਲਿਆ ਕਰ।
ਨਾਲੇ ਤੂੰ ਹੁਣ ਭਾਈ ਜਵਾਨ ਹੋ ਗਿਆ, ਚੁੱਪ
ਹਾਂ
ਹਾਂਜੀ,
ਕਰਕੇ ਘਰੇ ਕੰਮ ਧੰਦਾ ਵੀ ਕਰਾਇਆ ਕਰ ਮੇਰੇ ਨਾਲ।
ਠੀਕ ਹੈ ਬਾਈ।
ਹਾਂ,
ਵੇ ਦਿਉਰਾ, ਗੱਲ ਸੁਣ ਲੈ ਮੇਰੀ, ਉਹ ਦੇਖ ਲੈ ਬੀਬੀ ਵੀ ਇੰਨਾ ਫਿਕਰ ਕਰਦੀ ਆ ਤੇਰਾ, ਵੀ ਸਵੇਰੇ ਚਲੇ ਜਾਂਦਾ ਸ਼ਾਮ ਨੂੰ ਆ ਕੇ ਵੜਦਾ ਤੂੰ, ਘਰੇ ਟਾਈਮ ਨਾਲ ਰਿਹਾ ਕਰ, ਆਇਆ ਕਰ।
ਹਾਂਜੀ, ਠੀਕ ਹੈ ਭਾਬੀ, ਕੋਈ ਗੱਲ
ਹਾਂ, ਨਾਲੇ ਆਹ ਲੋਕਾਂ ਦੀ ਆ ਮਾੜੀ ਸੰਗਤ ਚ ਨਾ ਪੈ ਜੀ।
ਨਹੀਂ। ਨਹੀਂ ਭਾਬੀ, ਮਾੜੀ ਸੰਗਤ ਕਾਹਨੂੰ ਪੈਣਾ।
ਹਾਂ ਚੱਲ ਕੋਈ ਨਾ, ਤੂੰ ਬੈਠ ਅੰਦਰ ਤੇ ਮੈਂ ਰੋਟੀ ਤੈਨੂੰ ਪਾ ਕੇ ਲਿਆਉਣੀ ਆ।
ਠੀਕ ਹੈ ਭਾਬੀ, ਲਾ ਦੋ।
ਠੀਕ ਆ। ਲੈ ਦੇਖ ਲੈ, ਇਹ ਵੀ ਆਪਾਂ ਨੂੰ ਹੱਸਦਿਆਂ ਨੂੰ ਦੇਖ ਕੇ ਨਹੀਂ ਜਰਦਾ, ਕਹਿੰਦਾ ਦੇਖ ਲੈ ਬਾਈ ਤੇ ਕਹਿੰਦਾ ਭਾਬੀ ਦੋਨੇ ਗੱਲਾਂ ਕਰਦੇ ਨੇ।
ਨਿਆਣਾ ਨਾ ਵਿਚਾਰਾ ਹਜੇ ਹਜੇ ਇਹਨੂੰ ਗੱਲ ਦਾ ਪਤਾ ਨਹੀਂ ਇੰਨਾ।
ਹੋਰ ਚੱਲ ਕੋਈ ਨਾ, ਜਦੋਂ ਇਹਦੇ ਸਿਰ ਕਬੀਲਦਾਰੀ ਪੈ ਗਈ ਨਾ, ਆਪੇ ਹੀ ਅਕਲ ਆ ਜਾਣੀ ਆ।
ਹਾਂ, ਬੰਦੇ ਨੂੰ ਵਿਆਹ ਕੇ ਤਾਂ ਅਕਲ ਆਈ ਜਾਂਦੀ ਹੈ।
ਆਹੋ ਠੀਕ ਆ, ਠੀਕ ਆ, ਜਾਓ ਮੈਂ ਮਾੜਾ ਜਿਹਾ ਪਾਣੀ ਗਰਮ ਧਰਿਆ ਵਾਂ।
ਚੱਲ ਠੀਕ ਹੈ।
ਆ ਜਾ ਬਾਈ, ਆ ਚਾਹ ਚੁ ਪੀਏ, ਆ ਜਾ।
ਚਾਹ ਨੂੰ ਤਾਂ ਕੀ ਯਾਰ, ਚਾਹ ਤਾਂ ਅਸੀਂ ਹੁਣੇ ਪੀ ਕੇ ਆਏ ਆ।
ਉਹ ਨਾ ਨਾ, ਥੋੜਾ ਥੋੜਾ ਪੀਨੇ ਆ ਜਾਓ।
ਉਹ ਹੁਣੇ ਪੀ ਕੇ ਆਏ ਆ ਭਰਾ।
ਉਹ ਬੈਠਨੇ ਕੋਈ ਨਾ, ਆ ਜਾ ਆ ਜਾ, ਚੱਲ ਆ ਆ ਜਾਓ, ਆ ਜਾ, ਇੱਥੇ ਬੈਠਨੇ ਆ ਜਾ।
ਚਲੋ ਆਇਆ ਜਦੋਂ
ਆ ਜਾ ਜੋਦੇ, ਆ ਜਾ, ਬਹਿ ਜਾ ਮੰਜੇ ਤੇ। ਬੈਠੋ
ਚਾਲੇ ਤੂੰ ਮਿੰਟ ਨੂੰ।
ਬਹਿ ਜਾਓ। ਆ ਭਾਬੀ ਚਾਹ ਲੈ ਗਈ ਆਈ, ਭਾਬੀ ਚਾਹ ਲੈ ਗਈ।
ਵੇ ਆ ਗਈ, ਵੇ ਆ ਗਈ ਦਿਉਰਾ। ਲੈ ਸ਼ੁਕਰ ਕਰ ਆ ਚਾਹ ਬਣੀ ਹੋਈ ਸੀ, ਫੇਰ ਆ ਗਿਆ ਲੈ ਕੇ ਮਸਟੰਡੇ ਜਿਹੇ।
ਲੈ ਜੋਧੇ ਬਾਈ, ਤੁਸੀਂ ਬੈਠੋ, ਚਾਹ ਪੀਓ, ਮੈਂ ਆਇਆ। ਬੈਠੋ।
ਜੋਧਿਆ ਬੰਦਾ ਬਣ ਜਾ, ਤੇਰੀਆਂ ਹਰਕਤਾਂ ਸਹੀ ਨਹੀਂ ਹੈਗੀਆਂ ਇਹ। ਆ ਜਿਹੜੀ ਤੂੰ ਮਾੜੀ ਨੀਤ ਰੱਖਦਾ ਕਿਤੇ ਵੀ ਜਾ ਕੇ, ਕਿਤੇ ਵੀ ਜਾ ਕੇ ਯਾਰ ਮਾਰ ਕਰਨੀ ਮਾੜੀ ਗੱਲ ਆ। ਹਾਂ, ਬੰਦਾ ਬਣ ਜਾ।
ਕਾਲੇ, ਗੱਲ ਸੁਣ ਮੇਰੀ।
ਹਾਂ ਭਾਬੀ। ਹਾਂ।
ਨਾਲ ਨਾ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਆ ਯਾਰੀ ਦੋਸਤੀ ਬਾਹਰ ਰੱਖਿਆ ਕਰ, ਘਰੇ ਨਾ ਲੈ ਕੇ ਆਇਆ ਕਰ ਤੂੰ ਇਹਨਾਂ ਨੂੰ।
ਹਾਂ ਭਾਬੀ, ਕੀ ਹੋ ਗਿਆ ਹੁਣ? ਯਾਰ ਦੋਸਤ ਘਰੇ ਨਹੀਂ ਹੋਣਗੇ, ਹੋਰ ਕੀ ਉੱਥੇ ਨੇ?
ਨਾਲੇ ਮੇਰੀ ਗੱਲ ਸੁਣ ਲੈ, ਇਹ ਕਬੀਲਦਾਰਾਂ ਦਾ ਘਰ ਹੈਗਾ, ਕੋਈ ਐ ਨਹੀਂ ਹੈਗਾ ਵੀ ਇੱਥੇ ਲੰਡੇ ਲੁੱਚੇ ਰਹਿੰਦੇ ਨੇਗੇ।
ਹਾਂ ਭਾਬੀ। ਭਾਬੀ, ਤੈਨੂੰ ਕਿਹਨੇ ਕੁਛ ਕਹਿਤਾ ਹੈ? ਕੁਛ ਕਿਹਾ ਤੈਨੂੰ ਕਿਸੇ ਨੇ?
ਆ ਜਿਹੜਾ ਜੋਧਾ ਜਿਹਾ ਨਾ, ਮੈਨੂੰ ਇਹਦੀਆਂ ਹਰਕਤਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ।
ਹਾਂ ਭਾਬੀ। ਲੈ ਭਾਬੀ, ਜੋਧਾ ਉਹਦਾ ਵਿਚਾਰਾ ਐਡਾ ਗਊ ਆ, ਉਹਦਾ ਤਾਂ ਬੋਲਿਆ ਵੀ ਨਹੀਂ ਜਾਂਦਾ।
ਆਹੋ ਵੇ ਤੇਰੇ ਪਤਾ ਹੀ ਗਊ ਹੈਗਾ।
ਹਾਂ।
ਜੇ ਕਹਿੰਦੇ ਹੁੰਦੇ ਆ ਬੋਲਿਆ ਨਹੀਂ ਜਾਂਦਾ ਨਾ ਉਹ ਤੋਂ, ਆਹ ਅੱਖਾਂ ਤਾਂ ਹੈਗੀਆਂ ਨੇ ਉਹਦੀਆਂ, ਉਹ ਅੱਖਾਂ ਨਾਲ ਹੀ ਸਾਰਾ ਕੁਝ ਕਹਿ ਜਾਂਦਾ।
ਲੈ ਭਾਬੀ, ਤੂੰ ਐਵੇਂ ਸ਼ੱਕ ਕਰੀ ਜਾਂਦੀ ਐ, ਵਹਿਮ ਕਰਦੀ ਰਹਿਣੀ ਐ, ਤੈਨੂੰ ਪਤਾ ਨਹੀਂ ਕਿਹਦਾ ਉਹ ਹੋ ਗਿਆ। ਮੇਰੇ ਯਾਰ ਤੇ ਇੰਨੇ ਗਊ ਨੇ, ਉਹਨਾਂ ਨੂੰ ਕੀ ਪਤਾ।
ਚਲ ਠੀਕ ਆ, ਠੀਕ ਆ, ਜਾ ਤੂੰ ਅੰਦਰ।
ਹਾਂ ਠੀਕ ਹੈ।
ਲੈ, ਅੱਜ ਤਾਂ ਨਾ ਇਹਨੇ ਮੇਰਾ ਹੱਥ ਹੀ ਫੜਿਆ, ਕੱਲ ਨੂੰ ਕੁਛ ਹੋਰ ਕਰੂਗਾ ਲੱਗਦਾ। ਸਿਰ ਤੋਂ ਪਾਣੀ ਮੇਰਾ ਟੱਪਦਾ ਜਾਂਦਾ। ਗੱਗੇ ਨਾਲ ਗੱਲ ਕਰਦੀ ਆ, ਇਹ ਤਾਂ ਨਹੀਂ ਮੰਨਦਾ, ਇਹ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਇਹ ਤਾਂ ਕਹਿੰਦਾ ਮੇਰੇ ਯਾਰ ਹੀ ਨੇ ਜਿਹੜਾ ਕੁਛ ਹੈਗੇ ਨੇ। ਉਹਦੇ ਨਾਲ ਗੱਲ ਕਰਦੀ ਆ, ਉਹਨੂੰ ਦੱਸਦੀ ਆ ਵੀ ਅੱਜ ਉਹਨੇ ਆਹ ਗੱਲ ਕਰੀ ਆ।
ਉਹ ਪੀਣਾ ਭੈਣਾ ਸੰਗ ਸਾੜਾ ਤੱਤੀ ਸੀ ਚਾਹ ਲੈ ਰੱਖ ਗਲਾਸ। ਕੀ ਕਰਦਾ ਭੈਣ? ਇਹ ਮਰਵਾਊ ਮੇਰਾ ਹਾਲਾ, ਟੰਬੇ ਪਵਾਏ ਬਿਨਾਂ ਹਟਦਾ ਨਹੀਂ। ਬਸ ਅੱਜ ਤੋਂ ਬਾਅਦ ਇਹਦੇ ਨਾਲ ਆਉਣੀ ਨਹੀਂ ਕਿਤੇ, ਗਲਤ ਹਰਕਤਾਂ ਕਰਦਾ ਇਹ, ਬਈ ਨਹੀਂ ਘਰੇ ਵੜਨ ਵਾਲਾ ਬੰਦਾ।
ਲਿਆ ਨਾ, ਮੇਰੀ ਗੱਲ ਸੁਣ, ਜਦੋਂ ਮੈਂ ਤੁਹਾਨੂੰ ਚਾਹ ਫੜਾ ਕੇ ਗਈ ਆ ਤੇ ਮੈਂ ਗਲਾਸ ਵੀ ਚੱਕ ਲਿਆਉਂਦੀ, ਤੇਰਾ ਕੀ ਮਤਲਬ ਹੈਗਾ? ਚੁੱਲ੍ਹੇ ਦੇ ਉੱਤੇ ਚੜਦਾ ਹੋਣਾਗਾ। ਕੋਈ ਨਾ, ਗੱਗੇ ਨਾਲ ਤਾਂ ਨਾ ਮੈਨੂੰ ਗੱਲ ਕਰਨੀ ਪਊਗੀ। ਇਹ ਤਾਂ ਸੁਣਦੇ ਨਹੀਂ ਹੈਗੇ, ਦਿਨੋਂ ਦਿਨ ਅੱਗੇ ਹੀ ਅੱਗੇ ਵੱਧਦੇ ਜਾਂਦੇ ਨੇਗੇ। ਪਹਿਲਾਂ ਤਾਂ ਛੋਟੜਾ ਕਹਿੰਦਾ ਸੀ ਭਾਬੀ ਚਾਹ ਬਣਾ ਕੇ ਦੇ ਦੇ, ਹੁਣ ਚਾਹ ਬਣਾਤੀ, ਹੁਣ ਭਾਂਡੇ ਫੜਾਉਣ ਦੇ ਬਹਾਨੇ ਦੇ। ਕੋਈ ਨਾ, ਗੱਗੇ ਨੂੰ ਆ ਲੈਣ ਦੇ, ਉਹਦੇ ਨਾਲ ਕਰਦੀ ਆ ਗੱਲ।
ਉੱਠ ਓਏ, ਭੈਣ ਚੋ ਦਿਨੀ ਸੁਪਨੇ ਨਹੀਂ ਜਾਂਦਾ। ਕੀ ਹੋਇਆ ਭੈਣ ਚੋ, ਦਿਨੀ ਸੁਪਨੇ ਨਹੀਂ ਜਾਂਦਾ, ਕੀ ਗੱਲ ਹੋ ਗਈ? ਕਾਹਦੀ ਨੀਂਦ ਖਰਾਬ ਹੋ ਗਈ ਤੇਰੀ? ਪਿਆ ਸੀ, ਪਿਆ ਕਾਹਨੂੰ ਸੀ, ਕੁਛ ਹੋਰ ਹੀ ਫੀਲ ਕਰੀ ਜਾਂਦਾ ਹਾਲੇ। ਉਹ ਕਾਹਦਾ ਕੋਕਾ ਤੇਰੇ ਵਾਸਤੇ ਘਟੀਆ ਗੱਲ ਆ ਯਾਰ, ਇਹ। ਮਾੜੀ ਗੱਲ ਆ ਜੋ ਤੇਰੇ ਵਾਸਤੇ। ਪਰ ਨਹੀਂ ਯਾਰ, ਯਾਰ ਮਾਰ ਕਰਨ ਬਾਰੇ ਸੋਚਦਾ, ਯਾਰ ਨਾਲ ਖਾ ਕੇ ਗੱਦਾਰੀ ਕਰਦਾ ਤੂੰ ਯਾਰ, ਗਲਤ ਗੱਲ ਆ ਤੇਰੀ ਉਹਦੇ।
ਅੱਜ ਭੈਣ ਨੀ ਧੁੱਪ ਜੀ ਵਧੀਆ ਹੋ ਗਈ, ਸਪਰੇਅ ਜੀ ਚੱਲ ਕਰ ਹੀ ਆਉਂਦੇ ਆ। ਮੈਨੂੰ ਲੱਗਦਾ ਚਾਰਜ ਨਹੀਂ ਲੱਗੀ ਇਹ ਤਾਂ।
ਕੀ ਕਰਦੇ ਹੋ ਜੀ ਤੁਸੀਂ?
ਸਪਰੇਅ ਜੀ ਕਰਕੇ ਆਉਂਦਾ ਸੀਗਾ ਤੇ ਚਾਰਜ ਇਹਨੂੰ ਲਾਇਆ ਨਹੀਂ ਤੂੰ। ਮੈਂ ਤੈਨੂੰ ਕਹਿ ਕੇ ਗਿਆ ਸੀ ਚਾਰਜ ਲਾ ਦੇ ਇਹਨੂੰ।
ਮੈਂ ਕੀ ਕਰਾਂ, ਮੇਰੀ ਤਾਂ ਹੋਰ ਹੀ ਮੱਤ ਮਾਰੀ ਪਈ ਆ।
ਹੈਂ? ਕਿਉਂ,
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ, ਤੁਸੀਂ ਗੁੱਸੇ ਤਾਂ ਨਹੀਂ ਹੋਵੋਗੇ
ਕੀ ਗੱਲ ਕਰਨੀ ਸੀ? ਲੈ ਖੰਡ ਐਂ ਕਿਉਂ ਕਰਦੀ ਐ, ਗੁੱਸੇ ਹੋਣ ਵਾਲੀ ਕਿਹੜੀ ਗੱਲ ਐ?
ਜੀ?
ਹੂੰ,
ਦੇਖਿਓ, ਆਪਣਾ ਛੋਟਾ ਨਾ, ਉਹ ਆਪਦੇ ਨਾਲ ਦੇ ਜਿਹੜੇ ਉਹਦੇ ਯਾਰ ਦੋਸਤ ਨੇ, ਉਹ ਜੋਧੇ ਹੁਣੀ, ਉਹਨਾਂ ਨੂੰ ਲੈ ਆਉਂਦਾ ਗਾ ਰੋਜ਼ ਹੀ।
ਹੂੰ। ਹਾਂ, ਘਰੇ ਲੈ ਕੇ ਆਉਂਦਾ।
ਹੋਰ ਤੇ ਮੈਨੂੰ ਕਹਿੰਦਾ ਨਾ ਵੀ ਭਾਬੀ ਚਾਹ ਬਣਾ ਕੇ ਦੇ ਦੇ, ਤੇ ਮੈਂ ਉਹਨੂੰ ਚਾਹ ਬਣਾ ਕੇ ਦੇਤੀ।
ਹੂੰ।
ਤੇ ਫਿਰ ਨਾ ਜਦੋਂ ਮੈਂ ਚਾਹ ਫੜਾਉਣ ਲੱਗੀ, ਉਹਨੇ ਨਾ ਮੇਰਾ ਹੱਥ ਜਿਹਾ ਘੁੱਟਤਾ। ਚਲ ਮੈਂ ਕਿਹਾ ਵੈਸੇ ਹੀ ਹੱਥ ਨਾਲ ਹੱਥ ਲੱਗ ਗਿਆ ਹੋਣਾ। ਤੇ ਫੇਰ ਉਸ ਤੋਂ ਬਾਅਦ ਨਾ ਦੂਜੀ ਵਾਰ ਨਾ ਉਹ ਗਲਾਸ ਚੌਂਕੇ ਕੋਲ ਰੱਖਣ ਆਇਆ ਨਾ, ਤੇ ਫਿਰ ਤਾਂ ਉਹਨੇ ਜਮਾਂ ਹੀ ਹੱਦ ਪਾਰ ਕਰਤੀ।
ਇਹੋ ਜਿਹੀ ਕਿਹੜੀ ਹੱਦ ਪਾਰ ਕਰਤੀ?
ਕੀ ਦੱਸਾਂ ਮੈਂ ਤੁਹਾਨੂੰ, ਅਹ ਮੈਂ ਨਾ ਐਂ ਕਹਿੰਦੀ ਸੀਗੀ, ਤੇ ਫੇਰ ਨਾ ਉਹਨੇ ਮੇਰਾ ਹੱਥ ਫੜ ਲਿਆ ਤੇ ਮੇਰਾ ਕਿੰਨਾ ਟਾਈਮ ਹੱਥ ਹੀ ਨਹੀਂ ਛੱਡਿਆ। ਮੈਂ ਮਸਾਂ ਛਡਾਇਆ ਉਹ ਤੋਂ ਹੱਥ।
ਚੱਲ ਤੂੰ ਰੋ ਨਾ, ਹੌਸਲਾ ਰੱਖ। ਉਹਨੂੰ ਮੈਂ ਕਹਿਣਾ ਕਾਲੇ ਨੂੰ ਵੀ ਯਾਰ ਤੂੰ ਉਹਨੂੰ ਐਵੇਂ ਲਗੌੜ ਜੀ ਲਿਆ ਕੇ ਤੂੰ ਅੰਦਰ ਬਿਠਾਈ ਰੱਖਦਾ, ਇਹਨਾਂ ਨੂੰ ਨਾ ਲਿਆਇਆ ਕਰ ਤੂੰ।
ਮੈਂ ਤਾਂ ਜੀ ਤੁਹਾਨੂੰ ਦੱਸਣਾ ਨਹੀਂ ਸੀ ਚਾਹੁੰਦੀ, ਮੈਂ ਕਹਿੰਦੀ ਸੀ ਚੱਲ ਵੀ ਮੈਂ ਛੋਟੇ ਨੂੰ ਕਹਿ ਦਿੰਨੀ ਆ, ਪਰ ਮੈਂ ਛੋਟੇ ਨੂੰ ਸਮਝਾਇਆ ਵੀ ਸੀ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ ਹੈਗੀ।
ਹੂੰ।
ਕਹਿੰਦਾ ਭਾਬੀ ਤੈਨੂੰ ਕੋਈ ਗਲਤ ਫਹਿਮੀ ਆ, ਤੂੰ ਤਾਂ ਉਹੀ ਬੋਲੀ ਜਾਂਦੀ ਆ। ਹੁਣ ਤੁਸੀਂ ਦੱਸੋ, ਮੈਂ ਨਿਆਣੀ ਹੈਗੀ ਕਿ ਮੈਨੂੰ ਪਤਾ ਨਹੀਂ ਲੱਗਦਾ ਵੀ ਉਹ ਮੇਰੇ ਵੱਲ ਕਿਵੇਂ ਦੇਖ ਰਿਹਾ, ਕਿਵੇਂ ਮੇਰਾ ਹੱਥ ਫੜ ਰਿਹਾ।
ਤੂੰ ਤਾਂ ਕਿਰਨਾ ਮੇਰੇ ਘਰ ਦੀ ਇੱਜ਼ਤ ਹੈਗੀ, ਵਧੀਆ ਰਹਿ ਗਈ ਜਿਹੜਾ ਤੂੰ ਬਾਹਲਾ ਰੌਲਾ ਨਹੀਂ ਪਾਇਆ। ਨਾਲੇ ਕਾਲੇ ਨਾਲ ਕਾਲੇ ਨਾਲ ਤਾਂ ਮੈਂ ਗੱਲ ਕਰਦਾ ਹੁਣ ਉਹਦੇ ਨਾਲ।
ਹਾਂਜੀ, ਤੁਸੀਂ ਨਾ ਜ਼ਰੂਰ ਗੱਲ ਕਰਿਓ ਉਹਦੇ ਨਾਲ।
ਹੂੰ। ਬਸ ਕੋਈ ਨਾ, ਤੂੰ ਬੇਫਿਕਰ ਰਹਿ, ਮੈਂ ਉਹਦੇ ਨਾਲ ਗੱਲ ਕਰ ਦਾਂਗਾ, ਸਮਝਾਉਣਾ ਉਹਨੂੰ ਮੈਂ ਵੀ ਐਵੇਂ ਬਗੈਰ ਮਤਲਬ ਇੱਥੋਂ ਬੰਦਾ ਲਿਆ ਕੇ ਤੂੰ ਬਾੜ ਦੇਣਾ। ਹੂੰ।
ਚਲੋ ਠੀਕ ਹੈ ਜੀ, ਮੈਂ ਜਾਨੂੰ ਨਾ ਹੋਰ ਕੰਮ ਕਰ ਲਵਾਂ। ਉਧਰ ਨਾ ਬੀਬੀ ਵੀ ਰੌਲਾ ਪਾਈ ਜਾਂਦੀ ਆ ਵੀ ਮੈਨੂੰ ਪਾਣੀ ਗਰਮ ਕਰਤਾ, ਵੀ ਮੈਂ ਨਹਾਉਣਾ ਗਾ।
ਚੱਲ ਤੂੰ ਉਹਨੂੰ ਪਾਣੀ ਗਰਮ ਕਰਕੇ ਦੇ।
ਠੀਕ ਹੈ ਜੀ।
ਦੇਖ ਕਾਲਿਆ, ਮੈਂ ਤੈਨੂੰ ਇੱਕ ਗੱਲ ਕਰਨੀ ਚਾਹੁੰਦਾ।
ਹਾਂ ਬਾਈ। ਹਾਂ ਬਾਈ, ਬੋਲ।
ਦੇਖ, ਮੈਂ ਤੇਰੇ ਤੋਂ ਵੱਡਾ, ਦੋਨੇ ਆਪਾਂ ਸਕੇ ਭਰਾ, ਸਮਝਾਉਣਾ ਮੇਰਾ ਫਰਜ਼ ਹੈ, ਸਮਝਣਾ ਨਾ ਸਮਝਣਾ ਤੇਰੀ ਮਰਜ਼ੀ ਹੈ ਨਾ, ਉਹ 'ਚ ਹੁਣ ਮੈਂ ਨਹੀਂ ਕੁਛ ਕਰ ਸਕਦਾ।
ਹਾਂ ਬਾਈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ।
ਤੇ ਬਈ ਮੁੱਦੇ ਦੀ ਗੱਲ ਇਹ ਹੈ, ਜਿਹੜੀ ਯਾਰੀ ਦੋਸਤੀ ਹੁੰਦੀ ਹੈ ਨਾ, ਉਹ ਬਾਰ-ਬਾਰ ਹੁੰਦੀ ਹੈ, ਰਾਹ ਸਿਰ ਦੀ ਹੁੰਦੀ ਹੈ।
ਹੂੰ। ਬਾਈ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ? ਪਹਿਲਾਂ ਮੈਨੂੰ ਗੱਲ ਸਾਫ਼-ਸਾਫ਼ ਦੱਸ, ਗੱਲ ਕੀ ਹੈ?
ਓਏ ਯਾਰ ਤਾਂ ਨਾ ਪਾ।
ਗੱਲ ਤਾਂ ਕਾਲੇ ਫਿਰ ਸਾਫ ਸੁਥਰੀ ਇਹ ਹੈ ਵੀ ਯਾਰ ਜਿਹੜੇ ਜੋਧੇ ਵਰਗੇ ਨੇ ਨਾ, ਉਹਨਾਂ ਨੂੰ ਤੂੰ ਘਰੇ ਨਾ ਵੜਿਆ ਕਰ।
ਹਾਂ ਬਾਈ। ਅੱਛਾ, ਹੁਣ ਤੂੰ ਵੀ ਭਾਬੀ ਦੇ ਪਿੱਛੇ ਲੱਗ ਗਿਆ ਬਾਈ। ਇੱਕ ਚਾਹ ਦੇ ਕੱਪ ਪਿੱਛੇ ਹੁਣ ਤੁਸੀਂ ਮੇਰੇ ਯਾਰਾਂ ਦੋਸਤਾਂ ਦਾ ਬਦਨਾਮ ਕਰੀ ਜਾਂਦੇ ਹੋ।
ਗੱਲ ਚਾਹ ਦੇ ਕੱਪ ਦੀ ਨਹੀਂ ਛੋਟਿਆ, ਤੂੰ ਹਜੇ ਨਿਆਣਾ ਹੈ। ਜਦੋਂ ਬਾੜੀ ਘਰ ਨੂੰ ਖਾਣ ਲੱਗ ਜੇ ਨਾ, ਘਰ ਘਰ ਨਹੀਂ ਰਹਿੰਦਾ ਫਿਰ ਉਹ।
ਬਾਈ ਮੈਂ ਇੰਨਾ ਵੀ ਨਿਆਣਾ ਨਹੀਂ ਜਿੰਨਾ ਤੁਸੀਂ ਮੈਨੂੰ ਸਮਝੀ ਜਾਂਦੇ ਹੋ। ਦੁਨੀਆ ਦੀ ਸਾਰੀ ਨੌਲੇਜ ਆ ਮੈਨੂੰ।
ਕਾਲੇ, ਤੈਨੂੰ ਬਾਹਰ ਦੀ ਨੌਲੇਜ ਆ, ਫਿਰ ਘਰ ਦੀ ਨੌਲੇਜ ਨਹੀਂ ਹੈਗੀ।
ਕਿਉਂ ਬਾਈ, ਕੀ ਹੋਇਆ ਘਰ ਨੂੰ?
ਦੱਸਣਾ ਨਹੀਂ ਸੀ ਫਿਰ ਚਾਹੁੰਦਾ ਤੈਨੂੰ ਮੈਂ। ਹੈਂ, ਲੈ ਫਿਰ ਸੁਣ, ਅੱਜ ਨਾ ਤੇਰੇ ਯਾਰ ਜੋਧੇ ਨੇ ਤੇਰੀ ਭਾਬੀ ਦਾ ਹੱਥ ਫੜ ਲਿਆ।
ਲੈ ਬਾਈ, ਹੋਰ ਤੈਨੂੰ ਕੋਈ ਗੱਲ ਨਹੀਂ ਮਿਲੀ ਉਹਨਾਂ ਤੇ ਇਲਜ਼ਾਮ ਲਾਉਣ ਲਈ? ਜਿਹੜੀ ਤੂੰ ਆਹ ਇਲਜ਼ਾਮ ਲਾਤਾ, ਤੇਰੇ ਕੋਲ ਕੋਈ ਸਬੂਤ ਹੈ? ਮੈਨੂੰ ਇਹ ਦੱਸ ਪਹਿਲਾਂ। ਪਤਾ ਮੈਨੂੰ ਕਿੰਨਾ ਯਕੀਨ ਆ ਉਹਨਾਂ ਤੇ? ਦੱਸ।
ਤੈਨੂੰ ਹਜੇ ਵੀ ਵਿਸ਼ਵਾਸ ਮੇਰੇ ਤੇ ਨਹੀਂ ਹੈ? ਜਿੰਨਾ ਵਿਸ਼ਵਾਸ ਤੇਰੇ ਯਾਰਾਂ ਤੇ ਨਾ ਤੈਨੂੰ, ਓਨਾ ਮੈਨੂੰ ਆਪਦੀ ਘਰ ਵਾਲੀ ਤੇ ਵੀ ਹੈ ਵਿਸ਼ਵਾਸ। ਬੁਲਾਵਾਂ ਹੁਣ ਉਹਨੂੰ? ਕਿਰਨਾ, ਕਿਰਨਾ,
ਆ ਗਈ ਜੀ।
ਕਿਰਨਾ।
ਹਾਂਜੀ ਹਾਂਜੀ।
ਦੱਸ ਫਿਰ ਕੀ ਕਹਿੰਦਾ ਸੀ ਜੋਧਾ ਤੈਨੂੰ?
ਤੁਹਾਨੂੰ ਦੱਸ ਤਾਂ ਦਿੱਤਾ ਜੀ ਵੀ ਅੱਜ ਜੋਧੇ ਨੇ ਮੇਰਾ ਹੱਥ ਫੜਿਆ।
ਭਾਬੀ, ਕਿਉਂ ਤੂੰ ਇਲਜ਼ਾਮ ਲਾਈ ਜਾਂਦੀ ਹੈ? ਉਹਦਾ ਵਿਚਾਰਾ ਇੰਨਾ ਸ਼ਰੀਫ ਬੰਦਾ ਹੈ। ਦੱਸ।
ਕਾਲੇ, ਤੈਨੂੰ ਮੈਂ ਆਪਣਾ ਦਿਓਰ ਨਹੀਂ ਸਮਝਦੀ, ਤੈਨੂੰ ਮੈਂ ਆਪਣੇ ਭਾਈਆਂ ਵਾਂਗੂ ਸਮਝਦੀ ਆ।
ਭਾਬੀ ਬੱਸ ਕਰਿਆ ਕਰੋ, ਮੈਨੂੰ ਪਤਾ ਕਿੰਨਾ ਯਕੀਨ ਆ ਉਹਨਾਂ ਤੇ, ਤੁਸੀਂ ਐਵੇਂ ਉਹ ਤੇ ਇਲਜ਼ਾਮ ਲਾਉਂਦੇ ਰਹਿੰਦੇ ਹੋ। ਮਾੜਾ ਜਿਹਾ ਕੋਈ ਗੱਲ
ਤੈਨੂੰ ਯਾਰ ਤੈਨੂੰ ਸਾਡੇ ਤੇ ਯਕੀਨ ਨਹੀਂ ਹੈਗਾ ਯਾਰ?
ਯਾਰ ਯਕੀਨ ਦੀ ਗੱਲ ਨਹੀਂ ਬਾਈ, ਪਰ ਤੁਸੀਂ ਸਮਝਿਆ ਕਰੋ, ਤੁਸੀਂ ਨਹੀਂ ਜਰਦਾ ਉਹਨਾਂ ਨੂੰ, ਘਰੇ ਨਹੀਂ ਜਰਦੇ, ਮੈਂ ਬਾਹਰ ਮਿਲ ਲਿਆ ਕਰੂੰ, ਠੀਕ ਹੈ?
ਫਿਰ ਇਹਦਾ ਮਤਲਬ ਕਿ ਥੋੜਾ ਯਾਰ ਵੀ ਤੂੰ ਘ- ਜਣੇ ਖਣੇ ਨੂੰ ਘਰੀ ਚੱਕੀ ਫਿਰੇ।
ਮੈਨੂੰ ਪਤਾ ਕਿੰਨਾ ਯਕੀਨ ਆ ਬਾਈ ਉਹਨਾਂ ਤੇ, ਤੂੰ ਭਾਬੀ ਦੇ ਗੱਲਾਂ ਚ ਆ ਕੇ ਤੂੰ ਇਹ ਕਰਦਾ।
ਸਾ- ਹਾਂ, ਇਹ ਗੱਲਾਂ ਕਰਦਾ।
ਨਹੀਂ ਕਾਲੇ, ਮੇਰੀ ਗੱਲ ਸੁਣ, ਜਦੋਂ ਆਪਾਂ ਇੱਥੇ ਬੈਠੇ ਸੀ ਨਾ, ਉਹਨੇ ਮੇਰਾ ਹੱਥ ਫੜਿਆ, ਮੈਂ ਤੁਹਾਨੂੰ ਅਹਿਸਾਸ ਨਹੀਂ ਹੋਣ ਦਿੱਤਾ। ਥੱਪੜ ਤਾਂ ਮੈਂ ਉਸ ਟਾਈਮ ਵੀ ਉਹਦੇ ਮਾਰ ਸਕਦੀ ਸੀ, ਪਰ ਮੈਂ ਫਿਰ ਵੀ ਕਿਹਾ ਨਹੀਂ ਵੀ ਉੱਥੇ ਇੱਕ ਹੋਰ ਮੁੰਡਾ ਨਾਲ ਬੈਠਾ ਸੀਗਾ, ਵੀ ਬੇਇੱਜ਼ਤੀ ਹੋਊਗੀ। ਫੇਰ ਉਹ ਗਲਾਸ ਲੈ ਕੇ ਮੇਰੇ ਕੋਲੇ ਚੁੱਲ੍ਹੇ ਚੌਂਕੇ ਦੇ ਉੱਤੇ ਗਿਆਗਾ, ਉੱਥੇ ਜਾ ਕੇ ਉਹਨੇ ਮੇਰਾ ਹੱਥ ਫੜਿਆਗਾ।
ਭਾਬੀ
ਗੱਲ ਸੁਣ ਓਏ, ਉਹਦਾ ਚੌਂਕੇ 'ਚ ਜਾਣ ਦਾ ਕੀ ਹੱਕ ਸੀਗਾ?
ਯਾਰ ਬਾਈ ਬੱਸ ਕਰੋ, ਭਾਬੀ ਤੂੰ ਵੀ ਬੱਸ ਕਰ, ਤੁਸੀਂ ਨਾ ਇਲਜ਼ਾਮ ਲਾਓ, ਠੀਕ ਹੈ, ਇਹਨਾਂ ਉੱਤੇ। ਜੇ ਕੋਈ ਤੁਹਾਡੇ ਕੋਲ ਸਬੂਤ ਹੈਗਾ ਤਾਂ ਮੇਰੇ ਨਾਲ ਗੱਲ ਕਰੋ, ਫਾਲਤੂ ਗੱਲ ਨਾ ਕਰੋ ਮੇਰੇ ਨਾਲ, ਠੀਕ ਹੈ ਨਾ? ਮੈਂ ਕੋਈ ਗੱਲ ਨਹੀਂ ਸੁਣਨੀ ਆਪਣੇ ਯਾਰਾਂ ਬਾਰੇ, ਸਿੱਧੀ ਗੱਲ।
ਹਾਂ ਕਾਲੇ, ਤੂੰ ਸਬੂਤ ਮੰਗਦਾ ਨਾ, ਸਬੂਤ ਸੁਣਨ ਲਈ ਨਾ ਮੇਰੀ ਇੱਕ ਗੱਲ ਸੁਣਨੀ ਪਊ ਤੈਨੂੰ।
ਹਾਂ ਭਾਬੀ, ਸੱਚ ਜਾਣਨ ਲਈ ਮੈਂ ਸੁਣੂ।
ਲੈ ਸੁਣ ਫਿਰ। ਮੇਰੀ ਗੱਲ ਸੁਣ, ਜਦੋਂ ਮੈਂ ਇਕੱਲੀ ਹੋਊਂਗੀ ਨਾ, ਫੇਰ ਦੇਖੀ ਤੁਸੀਂ ਘਰੋਂ ਬਾਹਰ ਚਲੇ ਜਾਓ, ਠੀਕ ਹੈ? ਫੇਰ ਤੁਸੀਂ
ਠੀਕ ਹੈ,
ਦੁੱਧ ਦਾ ਦੁੱਧ ਪਾਣੀ।
ਠੀਕ ਹੈ, ਮੈਂ ਠੀਕ ਹੈ, ਜੇ ਸੱਚ ਨਿਕਲਿਆ ਤਾਂ ਜੋ ਤੁਸੀਂ ਕਹੋਗੇ ਮੈਂ ਉਹ ਕਰੂੰਗਾ, ਠੀਕ ਹੈ? ਤੁਹਾਡੀ ਗੱਲ ਮੰਨੂਗਾ, ਪਰ ਗੱਲ ਸੱਚ ਹੋਣੀ ਚਾਹੀਦੀ ਹੈ, ਝੂਠ ਨਹੀਂ ਹੋਣੀ ਚਾਹੀਦੀ।
ਕਾਲੇ, ਤੈਨੂੰ ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦਿਖਾ ਦੂੰਗੀ।
ਠੀਕ ਹੈ ਭਾਬੀ, ਕਰੋ। ਠੀਕ ਹੈ, ਆ ਜਾਓ।
ਠੀਕ ਆ।
ਕੱਲੇ ਹੀ ਜਾ ਵੀਰੇ, ਮੈਂ ਨਹੀਂ ਜਾਂਦਾ। ਨਾ ਨਾ ਨਾ, ਕਿਹੜਾ ਖਾਊ ਤੇਰੇ ਪੈਸੇ ਸੱਤਰ? ਆਪਦੀ ਗੱਲ ਕਰਕੇ ਜਿਹੜਾ ਕੋਈ ਪੰਗਾ ਪਾਇਆ ਹੋਇਆ। ਨਾ ਨਾ, ਲੰਘ ਜਾ, ਲੰਘ ਜਾ ਵੀਰੇ, ਮੈਂ ਨਹੀਂ ਜਾਂਦਾ, ਲੰਘ ਜਾ ਕੱਲੇ ਹੀ।
ਲੈ, ਕਮੀਜ਼ ਤਾਂ ਬਣ ਗਿਆ, ਕੱਲੀ ਸਲਵਾਰ ਲੈ ਗਈ, ਉਹ ਵੀ ਬਣ ਜਾਣੀ ਆ। ਜੇ ਉਹਦੇ ਤੂੰ ਮੇਰਾ ਹੱਥ ਛੱਡ, ਮੇਰਾ ਹੱਥ ਛੱਡ। ਮੈਂ ਤੈਨੂੰ ਕੀ ਕਿਹਾ? ਮੇਰਾ ਹੱਥ ਛੱਡ ਦੇ, ਮੇਰਾ ਹੱਥ ਛੱਡ ਕਾਲੇ।
ਓਏ
ਵਧੀਆ ਵਧੀਆ, ਕੁੱਟੋ ਇਹਨੂੰ ਹਰਾਮ ਦੇ ਨੂੰ। ਕਦੇ ਹੱਥ ਫੜਦਾ, ਕਦੇ ਕੁਛ ਕਰਦਾ, ਕੰਜਰ ਨਾ ਹੋਵੇ ਕਿਸੇ ਥਾਂ ਦਾ।
ਤੇਰੇ ਵਰਗੇ ਯਾਰਾਂ ਨਾਲ ਤਾਂ ਮੈਂ ਇਹੀ ਚੰਗਾ ਸੀ। ਤੂੰ ਮੇਰੇ ਘਰੇ ਡਾਕਾ ਡਾਲਿਆ, ਘਰੇ ਡਾਕਾ ਡਾਲਿਆ ਤੂੰ ਮੇਰੇ ਮਾਂ ਵਰਗੀ ਭਾਬੀ ਨੂੰ, ਤੂੰ ਐ ਕਰਦਾ।
ਮਾਰ ਮੇਰੇ ਸਾਲੇ ਦੇ, ਮਾਰ।
ਬਾਹਲੀ ਟਾਈਮ ਲਾਈ ਜਾਂਦਾ, ਬੰਨ ਬੰਨ ਪੈ ਲਿਆ ਕਿਤੇ ਅੰਦਰ, ਹਾਲੇ ਤਾਂ ਇੰਜਣ ਕਰੀ ਜਾਂਦੇ ਹੁਣ।
ਮਾਰੋ ਤੇ ਕੰਜਰ ਦੇ, ਹਰਾਮ ਦਾ ਨਾ ਹੋਵੇ।
ਓਏ ਆਇਆ, ਬਾਹਲੀ ਲਾਲ ਪੀਲਾ ਜਿਹਾ ਹੋਇਆ ਹੁਣ, ਕੀ ਗੱਲ ਹੋ ਗਈ? ਉਹ ਗੱਲ ਤਾਂ ਸਾਹਿਬ ਕੀ ਆ, ਹੁਣ ਤਾਂ ਲੱਗਦਾ ਕਰਦੇ ਇਲਾਜ ਤੇਰਾ ਹੋ ਗਿਆ ਇਲਾਜ।
ਦੇਖ ਲਾ, ਮਿਲ ਗਿਆ ਸਬੂਤ, ਹੋ ਗਿਆ ਦੁੱਧ ਦਾ ਦੁੱਧ ਤੇ ਪਾਣੀ ਪਾਣੀ।
ਹਾਂ ਭਾਬੀ, ਗਲਤੀ ਹੋ ਗਈ ਭਾਬੀ, ਸੌਰੀ, ਮਾਫ ਕਰ ਦੀ। ਅੱਗੇ ਤੋਂ ਮੈਂ ਤੁਹਾਡੀ ਸਾਰੀ ਗੱਲ ਮੰਨੂਗਾ ਬਾਈ, ਤੇਰੀ ਵੀ ਗੱਲ ਮੰਨੂਗਾ, ਗਲਤੀ ਹੋ ਗਈ, ਠੀਕ ਹੈ? ਰਲ ਕੇ ਕੰਮ ਕਰਾਂਗੇ ਆਪਾਂ, ਤੇ ਜੋ ਹੋ ਗਿਆ ਮਾਫ ਕਰਿਓ ਬਾਈ।
ਦੇਖ ਕਾਲੇ, ਹਰੇਕ ਯਾਰ ਯਾਰ ਨਹੀਂ ਹੁੰਦਾ ਹੈ।
ਹਾਂ ਬਾਈ।
ਅੱਜ ਤੋਂ ਪੰਜਾਹ ਸਾਲ ਪਹਿਲਾਂ ਮਾਨਕ ਨੇ ਕਹਿਤਾ ਸੀ, ਗੋਲੀ ਮਾਰੋ ਇਹੋ ਜਿਹੇ ਬਨੌਟੀ ਯਾਰ ਦੇ।
ਹਾਂ ਬਾਈ।
ਇਹ ਬਨੌਟੀ ਯਾਰ ਹੁੰਦੇ ਨੇ।
ਹਾਂਜੀ।
ਹਾਂ।
ਹਾਂ ਬਾਈ।
ਹੁਣ ਤਾਂ ਯਾਰਾਂ ਬਾਰੇ ਪਰਖ ਆ ਗਈ ਤੈਨੂੰ।
ਹਾਂ ਬਾਈ, ਅੱਜ ਮੈਨੂੰ ਪਤਾ ਲੱਗ ਗਿਆ।
ਨਾਲੇ ਕਾਲੇ, ਆਪਦਾ ਆਪਦਾ ਹੀ ਹੁੰਦਾਗਾ।
ਹਾਂ ਭਾਬੀ।
ਆ ਲੋਕ ਕਹਿੰਦੇ ਹੁੰਦੇ ਜੇ ਆਪਦੇ ਬਣ ਜਾਣ ਫਿਰ ਤਾਂ ਅਗਲਾ ਆਪਦਿਆਂ ਨੂੰ ਕਾਹਨੂੰ ਰੋਵੇ। ਐਵੇਂ ਨਹੀਂ ਕਿਸੇ ਨੂੰ ਬਾਹਰੋਂ ਚੱਕ ਕੇ ਅੰਦਰ ਲੈ ਆਈਦਾ ਹੁੰਦਾ।
ਹਾਂ ਭਾਬੀ, ਗਲਤੀ।
ਹਾਂ, ਬਾਹਰ ਦਾ ਕੂੜਾ ਬਾਹਰ ਹੀ ਸਿੱਟੋ, ਅੰਦਰ ਨਾ ਲੈ ਕੇ ਆਵੋ।
ਨਾਲੇ ਕੱਲ ਗੱਲ ਇੱਕ ਹੋਰ ਆ, ਹਰੇਕ ਯਾਰ ਮਾੜਾ ਨਹੀਂ ਹੁੰਦਾ, ਹਰੇਕ ਚੰਗਾ ਵੀ ਨਹੀਂ ਹੁੰਦਾ।
ਹਾਂ ਬਾਈ। ਹਾਂਜੀ ਬਾਈ।
ਹਾਂ।
ਹਾਂ,
ਠੀਕ ਹੈ ਬਾਈ, ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿੱਥੋਂ ਤੋਂ ਸਾਡੀ ਵੀਡੀਓ ਦੇਖ ਰਹੇ ਹੋਗੇ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਠੀਕ ਹੈ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ।
ਸਾਡੇ ਚੈਨਲ ਦਾ ਨਾਂ ਹੈਗਾ Garry Khudi.
Garry Khudi.